ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਮੱਧ ਪ੍ਰਦੇਸ਼ ਦੇ ਮੰਤਰੀ ਜੀ ਦਾ ਇੱਕ ਅਜੇ ਪਹਿਲਾ ਕੰਮ ਨਿਪਟਿਆ ਨਹੀਂ ਸੀਗਾ, ਦੋ ਪਾਸੇ ਕੋਰਟ 'ਚ ਤਰੀਕਾਂ ਪੈ ਰਹੀਆਂ ਨੇ ਤੇ ਇੱਕ ਹੋਰ ਉੱਥੋਂ ਦੇ ਮੰਤਰੀ, ਜਿਹੜੇ ਉੱਥੋਂ ਦੇ ਡਿਪਟੀ ਮੁੱਖ ਮੰਤਰੀ ਵੀ ਹੈ, ਸ਼੍ਰੀ ਜਗਦੀਸ਼ ਦੇਵੜਾ ਜੀ, ਉਹਨਾਂ ਨੇ ਕੱਲ੍ਹ ਜੋਸ਼ 'ਚ ਆ ਕੇ ਇਹ ਕਹਿ ਦਿੱਤਾ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ ਐਡਾ ਵੱਡਾ ਕੰਮ ਕਰਤਾ ਕਿ ਦੇਸ਼ ਦੀ ਸਾਰੀ ਜਨਤਾ, ਭਾਰਤ ਦੀ ਆਰਮੀ ਤੇ ਸਾਰੇ ਫੌਜੀ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋ ਰਹੇ ਹਨ। ਸੋ ਇਸ ਤੇ ਰੌਲਾ ਪੈ ਗਿਆ, ਕਿਉਂਕਿ ਪਹਿਲਾਂ ਵੀ ਜਦੋਂ ਪੁਲਵਾਮਾ ਹਮਲਾ ਹੋਇਆ ਸੀ, ਉਸ ਵਕਤ ਵੀ ਉਹਨਾਂ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਦੀਆਂ ਅਸਥੀਆਂ ਲੈ ਲੈ ਕੇ ਤੇ ਵੋਟਾਂ ਮੰਗੀਆਂ ਜਾ ਰਹੀਆਂ ਸੀ। ਮੋਦੀ ਜੀ ਫਸਟ ਟਾਈਮ ਵੋਟਰ ਨੂੰ ਕਹਿ ਰਹੇ ਸੀ ਕਿ ਪੁਲਵਾਮਾ ਦੇ ਸ਼ਹੀਦਾਂ ਦੇ ਨਾਂ ਤੇ ਵੋਟ ਦਿਓ, ਤੇ ਉਸ ਟਾਈਮ ਵੀ ਜਿਹੜੀ ਆਰਮੀ ਨੇ ਬਾਲਾਕੋਟ ਦੇ ਵਿੱਚ ਏਅਰ ਸਟ੍ਰਾਈਕ ਕੀਤੀ ਸੀਗੀ, ਉਸ ਦਾ ਪ੍ਰਚਾਰ ਕਰਦਿਆਂ ਹੋਇਆਂ ਇਹ ਕਿਹਾ ਜਾ ਰਿਹਾ ਸੀ ਮੋਦੀ ਭਗਤਾਂ ਵੱਲੋਂ ਵੀ ਮੋਦੀ ਜੀ ਕੀ ਸੈਨਾ ਨੇ ਐਸਾ ਕਰ ਦਿਆ, ਮੋਦੀ ਜੀ ਕੀ ਸੈਨਾ ਨੇ ਐਸਾ ਕਰ ਦਿਆ। ਤੇ ਲੋਕਾਂ ਨੇ ਸਵਾਲ ਕੀਤੇ ਸੀ ਵੀ ਸੈਨਾ ਮੋਦੀ, ਡਾਕਟਰ ਮਨਮੋਹਨ ਸਿੰਘ, ਰਾਜੀਵ ਗਾਂਧੀ, ਇੰਦਰਾ ਗਾਂਧੀ ਦੀ ਹੁੰਦੀ ਹੈ ਜਾਂ ਭਾਰਤ ਦੀ ਹੁੰਦੀ ਹੈ? ਕੀ ਮੋਦੀ ਉਸ ਸੈਨਾ ਨੂੰ ਕੋਈ ਆਪਣੀ ਜੇਬ ਚੋਂ ਪੈਸੇ ਦਿੰਦੇ ਹੈ? ਭਾਰਤ ਦੇ ਲੋਕਾਂ ਦੀ ਸੈਨਾ ਹੈ, ਭਾਰਤ ਦੇਸ਼ ਦੀ ਸੈਨਾ ਹੈ, ਉਹਨੂੰ ਇਸ ਤਰ੍ਹਾਂ ਨਾਲ ਕਹਿਣਾ ਤੇ ਮੋਦੀ ਦੇ ਚਰਨਾਂ 'ਚ ਨਤਮਸਤਕ ਹੋਣਾ, ਇਹ ਫੌਜੀਆਂ ਦੀ ਤੋਹੀਨ ਹੈ। ਫੌਜ ਦੇ ਜਿਹੜੇ ਪ੍ਰੋਟੋਕੋਲ ਨੇ ਬੜੇ ਸਖਤ ਨੇ ਵੀ ਉਹਦੇ 'ਚ ਸੀਨੀਅਰ ਬੰਦੇ ਨੂੰ ਜੂਨੀਅਰ ਨੇ ਸਲੂਟ ਮਾਰਨਾ ਹੈ। ਸੋ ਇਸ ਕਰਕੇ ਉਹਨਾਂ ਦੀ ਜਿਹੜੀ ਆਪਦੀ ਪ੍ਰੋਟੋਕੋਲ ਨੇ ਉਹਨਾਂ ਦੇ ਵਿਰੁੱਧ ਜਾਂਦਿਆਂ ਹੋਇਆਂ ਮੰਤਰੀ ਜੀ ਦੇ ਅਜਿਹੇ ਬਿਆਨ ਜਿਹੜੇ ਹੈ ਉਹਨਾਂ ਦੀ ਅਸੀਂ ਨਿੰਦਿਆ ਵੀ ਕਰਦੇ ਹਾਂ, ਤੇ ਨਾਲ ਦੀ ਨਾਲ ਇਹ ਬੀਜੇਪੀ ਦਾ ਇਸ ਘਿਨਾਉਣਾ ਕਿਰਦਾਰ ਹੈ ਜਿਹੜਾ ਕਿ ਉਹ ਜਿਹੜੇ ਕੰਮ ਦੇਸ਼ ਲਈ ਲੋਕ ਕਰਦੇ ਹੈ, ਫੌਜਾਂ ਕਰਦੀਆਂ ਨੇ, ਉਹਨੂੰ ਉਹ ਆਪਦੇ ਖਾਤੇ 'ਚ, ਬੀਜੇਪੀ ਦੇ ਖਾਤੇ 'ਚ ਪਾਉਂਦੇ ਹੈ ਤੇ ਉਹਦਾ ਰਾਜਨੀਤਿਕ ਫਾਇਦਾ ਲੈ ਰਹੇ ਹੈ ਉਹ। ਤੇ ਅਸੀਂ ਸਮਝਦੇ ਹਾਂ ਕਿ ਵੀ ਇਹ ਰਾਜਨੀਤਿਕ ਫਾਇਦਾ ਲੈਣ ਦੀਆਂ ਗੱਲਾਂ ਨੇ, ਤੇ ਮੋਦੀ ਜੀ ਨੇ ਤਾਂ ਕੀ ਕਿਸੇ ਨੂੰ ਕਹਿਣਾ ਹੈਗਾ, ਕਿਉਂਕਿ ਉਹ ਤਾਂ ਆਪ ਇਸ ਗੱਲ ਦੇ ਵਿੱਚ ਉਹਨਾਂ ਦੇ ਸਰਗਣਾ ਨੇ, ਉਹ ਤਾਂ ਖੁਦ ਅਜਿਹੀਆਂ ਗੱਲਾਂ ਕਰਦੇ ਆ। ਇਸ ਕਰਕੇ ਦੇਸ਼ ਦੇ ਲੋਕਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿੰਨੇ ਵੀ ਬਹਾਦਰ ਫੌਜੀ ਨੇ ਜਿਹੜੇ ਆਪਣੀ ਜਾਨ ਖਤਰੇ 'ਚ ਪਾਉਂਦੇ ਹੈ, ਉਹਨਾਂ ਨੂੰ ਜਾਇਜ਼ ਭੇਜਤਾ, ਨਜਾਇਜ਼ ਭੇਜਤਾ, ਇਹ ਰਾਜਨੀਤਿਕ ਫੈਸਲੇ ਹੁੰਦੇ ਆ ਸਰਕਾਰਾਂ ਦੇ। ਉਹ ਸਰਕਾਰਾਂ ਦੇ ਫੈਸਲਿਆਂ ਤੇ ਕਿੰਤੂ ਪਰੰਤੂ ਹੋ ਸਕਦਾ, ਪਰ ਜੋ ਉਹਨਾਂ ਨੂੰ ਹੁਕਮ ਹੋ ਗਏ ਉਹ ਆਪਣੇ ਹੁਕਮਾਂ ਦੇ ਹਿਸਾਬ ਨਾਲ ਆਪਣੀ ਡਿਊਟੀ ਕਰਦੇ ਹੈ, ਤੇ ਉਹ ਡਿਊਟੀ ਲਈ ਅਸੀਂ ਉਹਨਾਂ ਦੀ ਤਾਂ ਪ੍ਰਸ਼ੰਸਾ ਕਰਦੇ ਹਾਂ, ਪਰ ਰਾਜਨੀਤਿਕ ਲੋਕਾਂ ਦੀ ਰੋਜ਼ ਲਈ ਫੌਜ ਦੀ ਅਜਿਹੇ ਕੰਮਾਂ 'ਚ ਵਰਤੋਂ ਕਰਨ ਦੀ ਬਜਾਏ ਅਸੀਂ ਸਮਝਦੇ ਹਾਂ ਕਿ ਵੀ ਇਹ ਕੰਮ ਰਾਜਨੀਤਿਕ ਲੈਵਲ ਤੇ, ਕੂਟਨੀਤਿਕ ਲੈਵਲ ਤੇ, ਅੰਤਰਰਾਸ਼ਟਰੀ ਲੈਵਲ ਤੇ ਨਜਿੱਠੇ ਜਾਣੇ ਹੁੰਦੇ ਆ ਜਿਹੜੇ, ਉਹਨਾਂ ਦੀ ਜਿਹੜੀ ਅਸਫਲਤਾ ਹੈ ਉਹਦੇ ਵਿੱਚੋਂ ਅਜਿਹੇ ਫੌਜੀ ਐਕਸ਼ਨ ਨਿਕਲਦੇ ਹੈ ਜਿਹਦੇ ਹੋਰ ਜ਼ਿਆਦਾ ਨੁਕਸਾਨ ਕਰਦੇ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਵੀ ਉਹ ਦੋਏ ਮੰਤਰੀਆਂ ਦੇ ਅਸਤੀਫੇ ਲਏ ਜਾਣ। ਅਗਲੀ ਗੱਲ ਦੋਸਤੋ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਕੱਲ੍ਹ ਜਸਟਿਸ ਬੇਲਾ ਐਮ ਤ੍ਰਿਵੇਦੀ, ਮਾਨਯੋਗ ਸੁਪਰੀਮ ਕੋਰਟ ਦੇ ਮਾਨਯੋਗ ਜੱਜ ਨੇ, ਉਹ ਉਹ ਉਹਨਾਂ ਦਾ ਲਾਸਟ ਵਰਕਿੰਗ ਡੇ ਸੀ। ਵੈਸੇ ਉਹਨਾਂ ਦੀ ਰਿਟਾਇਰਮੈਂਟ ਦੀ ਤਰੀਕ ਨੌ ਜੂਨ ਹੈ। ਹੁਣ ਉਹਨਾਂ ਨੇ ਆਪਣੀ ਬੇਟੀ ਕੋਲ ਬਾਹਰ ਚਲੇ ਜਾਣਾ ਹੈ। ਕੱਲ੍ਹ ਉਹਨਾਂ ਦਾ ਲਾਸਟ ਦਿਨ ਸੀਗਾ ਕੰਮ ਦਾ, ਅਤੇ ਉਹ ਆਮ ਤੌਰ 'ਤੇ ਜਿਹੜਾ ਪ੍ਰਥਾ ਹੈ ਸੁਪਰੀਮ ਕੋਰਟ ਦੀ ਵੀ ਜਾਣ ਲੱਗਿਆਂ ਉਹਨਾਂ ਨੂੰ ਸੁਪਰੀਮ ਕੋਰਟ ਬਾਰ ਐਸੋਸੀਏਸ਼ਨ ਅਤੇ ਸੁਪਰੀਮ ਕੋਰਟ ਦੀ ਜਿਹੜੀ ਐਡਵੋਕੇਟਸ ਔਨ ਰਿਕਾਰਡ ਐਸੋਸੀਏਸ਼ਨ ਹੈ, ਉਹ ਉਹਨਾਂ ਨੂੰ ਬਕਾਇਦਾ ਫਾਰਮਲੀ ਪਾਰਟੀ ਦਿੰਦੇ ਹੈ। ਕੱਲ੍ਹ ਪਹਿਲੀ ਵਾਰ ਹੈ ਕਿ ਇਸ ਰਵਾਇਤ ਨੂੰ ਤੋੜਿਆ ਗਿਆ। ਜਸਟਿਸ ਬੇਲਾ ਐਮ ਤ੍ਰਿਵੇਦੀ ਜਿਹੜੇ ਹੈ, ਉਹ ਕਿਉਂਕਿ ਗੁਜਰਾਤ ਦੇ ਵਿੱਚ ਮੁੱਖ ਮੰਤਰੀ ਰਹਿੰਦਿਆਂ ਹੋਇਆਂ ਮੋਦੀ ਜੀ ਦੇ ਉਹ ਜਿਹੜੇ ਹੈ ਕਾਨੂੰਨੀ ਸਕੱਤਰ ਸੀਗੇ, ਅਤੇ ਉਸ ਤੋਂ ਬਾਅਦ ਉਹ ਜੱਜ ਬਣਦੇ ਆ, ਹਾਈ ਕੋਰਟਾਂ ਦੇ, ਸੁਪਰੀਮ ਕੋਰਟ ਦੇ ਬਣਦੇ ਆ, ਅਤੇ ਜਿਹੜੇ ਗੱਲਾਂ ਬਹੁਤ ਸਾਰੀਆਂ ਉਹਨਾਂ ਕੋਲ ਗਈਆਂ, ਉਹਨਾਂ ਦੇ ਬੜੇ ਵੱਡੇ ਵੱਡੇ ਉਹਨਾਂ 'ਤੇ ਕੰਟਰੋਵਰਸੀਜ਼ ਹੋਈਆਂ। ਜਦੋਂ ਆਪਣੇ ਚੀਫ ਜਸਟਿਸ ਚੰਦਰਚੂੜ ਸਾਹਿਬ ਨੂੰ ਲੱਗਦਾ ਸੀ ਵੀ ਇਹ ਫੈਸਲਾ ਜੇ ਮੈਂ ਦਿੱਤਾ ਤਾਂ ਸਰਕਾਰ ਨਾਰਾਜ਼ ਹੋ ਜੂਗੀ, ਕਿਉਂਕਿ ਮੈਂ ਵਿਰੁੱਧ ਨਹੀਂ ਦੇ ਸਕਦਾ, ਜੇ ਮੈਂ ਸਰਕਾਰ ਦੇ ਹੱਕ 'ਚ ਫੈਸਲਾ ਕਰਾਉਣਾ ਹੈ ਤਾਂ ਬੇਲਾ ਐਮ ਤ੍ਰਿਵੇਦੀ ਕੋਲੋਂ ਕੇਸ ਭੇਜਦੇ ਸੀ, ਜਿਹੜੇ ਕਿ ਜੋ ਨਿਯਮ ਕਾਨੂੰਨ ਨੇ ਸੁਪਰੀਮ ਕੋਰਟ ਦੇ ਵੀ ਕਿਹੜਾ ਕੇਸ ਕਿਹਦੇ ਜਾਣਾ ਹੈ, ਉਹਨਾਂ ਦੀ ਵੀ ਉਲੰਘਣਾ ਹੁੰਦੀ ਸੀ, ਲੋਕ ਉਹਦੇ 'ਤੇ ਉਂਗਲਾਂ ਵੀ ਉਠਾਉਂਦੇ ਰਹੇ। ਬੇਲਾ ਐਮ ਤ੍ਰਿਵੇਦੀ ਕੋਲ ਉਮਰ ਖਾਲਿਦ ਦਾ ਕੇਸ ਗਿਆ ਅਤੇ ਉਹਨੂੰ ਮਜਬੂਰ ਕਰ ਦਿੱਤਾ ਕਈ ਸੁਣਵਾਈਆਂ ਤੋਂ ਬਾਅਦ ਵੀ ਉਹ ਆਪਣਾ ਵਿਡਰਾਅ ਹੀ ਕਰ ਗਿਆ ਵੀ ਇੱਥੋਂ ਇਨਸਾਫ ਨਹੀਂ, ਕਿਉਂਕਿ ਉਹ ਕੋਰਟ ਨਹੀਂ ਸੀ, ਬੇਲਾ ਐਮ ਤ੍ਰਿਵੇਦੀ ਐਜ ਏ ਸਕੱਤਰੀ ਕੰਮ ਕਰ ਰਹੇ ਸੀ ਮੋਦੀ ਜੀ ਦਾ। ਅਤੇ ਦੂਜਾ ਉਹਨਾਂ ਦੇ ਉੱਤੇ ਯੂ ਏ ਪੀ ਏ ਜਿਹੜਾ ਯੂ ਏ ਪੀ ਏ ਨੂੰ ਜਦੋਂ ਚੈਲੰਜ ਕੀਤਾ ਤਾਂ ਉਹਨਾਂ ਨੇ ਉਹਦਾ ਉਹਦੇ ਹੱਕ 'ਚ ਦੇ ਦਿੱਤਾ ਸਰਕਾਰ ਦੇ ਫੈਸਲਾ। ਆਮ ਆਦਮੀ ਪਾਰਟੀ ਦਾ ਸਤਿੰਦਰ ਜੈਨ, ਉਹਦੀ ਬੇਲ ਦਾ ਮਸਲਾ ਗਿਆ, ਉਹ ਉਹਨੇ ਰਿਜੈਕਟ ਕਰਤਾ। ਜਿਹੜੀ ਜਾਣਬੁੱਝ ਕੇ ਜਿਹੜੇ ਫੈਸਲੇ ਕੋਈ ਕੇਂਦਰੀ ਸਰਕਾਰ ਦੇ ਹੱਕ 'ਚ ਕਰਨੇ ਹੁੰਦੇ ਸੀ, ਚੀਫ ਜਸਟਿਸ ਉਹ ਜਿਵੇਂ ਬਾਲ ਦੇਈਦੀ ਹੈ ਨਾ ਆਪਣੇ ਹਾਕੀ ਦੇ ਵਿੱਚ ਜਾਂ ਫੁੱਟਬਾਲ ਦੇ ਵਿੱਚ ਵੀ ਇੱਦਾਂ ਪਾਸ ਦੇ ਦਿੰਦੇ ਸੀ, ਉਹ ਗੋਲ ਕਰ ਦਿੰਦੇ ਸੀਗੇ, ਸਰਕਾਰ ਦੇ ਹੱਕ 'ਚ ਗੋਲ ਹੁੰਦੇ ਰਹੇ। ਅਤੇ ਇਸੇ ਤਰ੍ਹਾਂ ਨਾਲ ਜਿਹੜਾ ਕਰਨਾਟਕਾ ਦੇ ਡਿਪਟੀ ਮੁੱਖ ਮੰਤਰੀ ਡੀ ਕੇ ਸ਼ਿਵ ਕੁਮਾਰ, ਉਹਨਾਂ ਦਾ ਉਹਨਾਂ ਦਾ ਕੇਸ ਵੀ ਉਹਨਾਂ ਕੋਲ ਭੇਜਿਆ ਗਿਆ। ਅਤੇ ਅਖੀਰ 'ਤੇ ਕਹਿਣ ਦਾ ਭਾਵ ਇਹ ਹੈ ਵੀ ਉਹਨਾਂ ਦੇ ਉਹ ਇੱਕ ਕੰਟਰੋਵਰਸ਼ੀਅਲ ਜੱਜ ਰਹੇ। ਅਸੀਂ ਸਮਝਦੇ ਹਾਂ ਵੀ ਰਵਾਇਤਾਂ ਤਾਂ ਬਰਕਰਾਰ ਰਹਿਣੀਆਂ ਚਾਹੀਦੀਆਂ ਨੇ, ਪਰ ਕਿਸੇ ਨਾ ਕਿਸੇ ਰੂਪ 'ਚ ਅਜਿਹੇ ਜਿਹੜੇ ਜੱਜ ਜਿਹੜੇ ਮੌਜੂਦਾ ਨੇ ਹਾਈ ਕੋਰਟਾਂ ਦੇ, ਸੁਪਰੀਮ ਕੋਰਟਾਂ ਦੇ, ਉਹਨਾਂ ਨੂੰ ਜਿਹੜੀ ਵਕੀਲਾਂ ਦੀ ਇਹ ਵੱਡੀਆਂ ਸੰਸਥਾਵਾਂ ਨੇ, ਉਹਨਾਂ ਵੱਲੋਂ ਅਜਿਹੇ ਹਿੰਟ ਜਾਣੇ ਵੀ ਚਾਹੀਦੇ ਹੁੰਦੇ ਹੈ। ਤੇ ਹਾਲਾਂਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਤੇ ਉਹਨਾਂ ਦੇ ਨਾਲ ਦੇ ਜੱਜ ਸਾਹਿਬ ਏ ਜੀ ਮਸੀਹ ਨੇ ਸੁਪਰੀਮ ਕੋਰਟ ਬਾਰ ਐਸੋਸੀਏਸ਼ਨ ਦੇ ਇਸ ਗੱਲ ਦਾ ਬੁਰਾ ਮਨਾਇਆ ਹੈਗਾ, ਤੇ ਅਸੀਂ ਸਮਝਦੇ ਹਾਂ ਵੀ ਬੇਲਾ ਐਮ ਤ੍ਰਿਵੇਦੀ ਨੂੰ ਆਪਣੇ ਪੀੜ੍ਹੀ ਥੱਲੇ ਸੋਟਾ ਜ਼ਰੂਰ ਫੇਰਨਾ ਚਾਹੀਦਾ ਵੀ ਉਹ ਕੀ ਕਰਦੇ ਰਹੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਕਹਿਣੀ ਚਾਹੁੰਦੇ ਹਾਂ ਵੀ ਮਾਨਯੋਗ ਸੁਪਰੀਮ ਕੋਰਟ ਨੇ ਕੇਂਦਰੀ ਸਰਕਾਰ ਦੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੇਸ਼ ਕੀਤੀ ਇੱਕ ਨੋਟੀਫਿਕੇਸ਼ਨ ਤੇ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਆਫਿਸ ਮੀਮੋ ਨੂੰ ਕੱਲ੍ਹ ਰੱਦ ਕਰ ਦਿੱਤਾ। ਉਹਨਾਂ ਨੇ ਕਿਹਾ ਵੀ ਜਿਹੜਾ ਕਿਸੇ ਵੀ ਪ੍ਰੋਜੈਕਟ ਨੂੰ ਲਾਉਣਾ ਹੈ ਜਦੋਂ ਦੇਸ਼ ਦੇ ਵਿੱਚ, ਤਾਂ ਉਹਦੀ ਜਿਹੜੀ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਹੋਣੀ ਜ਼ਰੂਰੀ ਹੈ, ਜਿਹੜੀ ਕਿ ਉੱਨੀ ਸੌ ਚੁਰਾਨਵੇਂ ਦਾ ਕਾਨੂੰਨ ਹੈ, ਸਤਾਈ ਜਨਵਰੀ ਉੱਨੀ ਸੌ ਚੁਰਾਨਵੇਂ ਦਾ ਕਾਨੂੰਨ। ਉਸ ਕਾਨੂੰਨ ਮੁਤਾਬਕ ਕਿਸੇ ਵੀ ਪ੍ਰੋਜੈਕਟ ਨੇ ਵਾਤਾਵਰਨ ਦੇ ਉੱਤੇ, ਉਹਦੇ ਉੱਥੋਂ ਦੀ ਹਵਾ ਤੇ, ਉੱਥੋਂ ਦੇ ਪਾਣੀ ਤੇ, ਉੱਥੋਂ ਦੇ ਜੀਵ ਜੰਤੂਆਂ ਦੇ ਉੱਤੇ, ਉੱਥੋਂ ਦੀ ਧਰਤੀ ਦੇ ਉੱਤੇ, ਉੱਥੋਂ ਦੇ ਬਾਕੀ ਇਕੋਲੋਜੀ ਦੇ ਉੱਤੇ ਕੀ ਅਸਰ ਪਾਉਣਾ ਹੈ, ਚੰਗਾ ਤੇ ਕੀ ਮਾੜਾ ਪਾਉਣਾ ਹੈ, ਉਹ ਜ਼ਰੂਰੀ ਹੈ। ਤੇ ਆਹ ਜਿਹੜੀ ਦੋ ਹਜ਼ਾਰ ਸਤਾਰਾਂ ਚ ਮੋਦੀ ਸਰਕਾਰ ਨੇ ਆਪਣੇ ਮਿੱਤਰਾਂ ਨੂੰ ਮੌਜਾਂ ਲਵਾਉਣ ਵਾਸਤੇ ਨੋਟੀਫਿਕੇਸ਼ਨ ਕੀਤੀ ਸੀ ਵੀ ਕੋਈ ਗੱਲ ਨਹੀਂ, ਤੁਸੀਂ ਪ੍ਰੋਜੈਕਟ ਸ਼ੁਰੂ ਕਰ ਲਓ, ਉਦੋਂ ਬਾਅਦ ਮਨਜ਼ੂਰੀ ਲਈ ਕੇਸ ਭੇਜ ਦਿਓ, ਅਸੀਂ ਉਹ ਮਨਜ਼ੂਰੀ ਦੇ ਦਿਆਂਗੇ। ਉਹ ਕਹਿੰਦੇ ਨਾ, ਪ੍ਰੋਜੈਕਟ ਲੱਗਣ ਤੋਂ ਪਹਿਲਾਂ ਮਨਜ਼ੂਰੀ ਲੈਣੀ ਜ਼ਰੂਰੀ ਹੈ, ਪ੍ਰੋਜੈਕਟ ਲੱਗਣ ਤੋਂ ਬਾਅਦ ਦਿੱਤੀਆਂ ਮਨਜ਼ੂਰੀਆਂ ਗਲਤ ਨੇ। ਹਾਂ, ਜਿਹੜੀਆਂ ਹੁਣ ਤੱਕ ਦੇਤੀਆਂ ਦੇਤੀਆਂ, ਹੁਣ ਗਾਂਹ ਵਾਸਤੇ ਇਹ ਇਹ ਰੱਦ ਕੀਤਾ ਜਾਂਦਾ ਕਾਨੂੰਨ, ਇਹ ਗੱਲ ਹੀ ਨਹੀਂ ਹੈਗੀ। ਇਹ ਕੇਂਦਰ ਸਰਕਾਰ ਦੇ ਮੂੰਹ ਤੇ ਵੀ ਥਪੇੜ ਹੈ ਇੱਕ ਕਿਸਮ ਦੀ। ਅਗਲੀ ਗੱਲ ਦੋਸਤੋ, ਇਹ ਉਸੇ ਜੱਜ ਸਾਹਿਬ ਨੇ, ਉਸੇ ਬੈਂਚ ਨੇ ਕਿਹਾ ਜਿਨ੍ਹਾਂ ਨੇ ਕੱਲ੍ਹ ਕਾਂਗਰਸ ਦੀ ਤੇਲੰਗਾਨਾ ਸਰਕਾਰ ਨੂੰ ਕਿਹਾ ਸੀ ਵੀ ਜਾਂ ਤਾਂ ਉਸ ਜੰਗਲ ਨੂੰ ਬਹਾਲ ਕਰ ਦਿਓ ਤੇ ਜਾਂ ਫਿਰ ਆਪਣੇ ਜਿਹੜੇ ਅਫਸਰ ਹੈ ਉਹਨਾਂ ਨੂੰ ਜੇਲ੍ਹਾਂ 'ਚ ਭੇਜਣ ਲਈ ਤਿਆਰ ਕਰ ਦਿਓ। ਉਹੀ ਜੱਜ ਸਾਹਿਬ ਨੇ, ਅਸੀਂ ਉਹਨਾਂ ਦੀ ਫਿਰ ਦੁਬਾਰਾ ਪ੍ਰਸ਼ੰਸਾ ਕਰਦੇ ਹਾਂ। ਦੋਸਤੋ, ਅਗਲੀ ਗੱਲ ਜਿਹੜੀ ਹੈ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਇਹ ਹੈ ਕਿ ਕਿ ਈਡੀ ਨੇ ਗੁਜਰਾਤ ਤੋਂ ਛਪਦਾ ਇੱਕ ਅਖਬਾਰ ਹੈ ਗੁਜਰਾਤ ਸਮਾਚਾਰ, ਉਹਦੇ ਮਾਲਕਾਂ ਨੂੰ ਫੜ ਲਿਆ। ਉਹਨਾਂ ਦੇ ਜਿਹੜਾ ਖਾਸ ਤੌਰ ਤੇ ਬਾਹੂਬਲੀ ਸ਼ਾਹ ਨਾਂ ਹੈ ਉਹਦੇ ਅਖਬਾਰ ਦੇ ਮਾਲਕ ਦਾ, ਉਹਨੂੰ ਅੰਦਰ ਦੇ ਦਿੱਤਾ ਤੇ ਕੱਲ੍ਹ ਉਸ ਨੂੰ ਉੱਥੋਂ ਦੀ ਅਦਾਲਤ ਨੇ ਇਕੱਤੀ ਮਈ ਤੱਕ ਆਰਜ਼ੀ ਜ਼ਮਾਨਤ ਦੇਤੀ। ਪੱਕੀ ਜ਼ਮਾਨਤ ਬਾਰੇ ਇਕੱਤੀ ਨੂੰ ਫੈਸਲਾ ਕਰੂਗੀ ਕੋਰਟ। ਤੇ ਉਹਨਾਂ ਇਹ ਸਾਰਾ ਜਿਹੜਾ ਹੈ ਦੇਸ਼ ਦੇ ਵਿੱਚ ਜਿਹੜੀ ਆਵਾਜ਼ ਉੱਠ ਰਹੀ ਹੈ ਮੋਦੀ ਸਰਕਾਰ ਦੇ ਫੈਸਲਿਆਂ ਦੇ ਵਿਰੁੱਧ, ਉਹਨਾਂ ਨੂੰ ਦਬਾਉਣ ਵਾਸਤੇ ਹੈ। ਦੋਸਤੋ, ਸਾਰਾ ਦੇਸ਼ ਜਾਣਦਾ ਹੈ ਵੀ ਪੁਲਵਾਮਾ ਤੋਂ ਬਾਅਦ ਕੀ ਇਨਕੁਆਰੀ ਹੋਈ, ਕਿੱਥੋਂ ਆਰ ਡੀ ਐਕਸ ਆਇਆ, ਕਿਵੇਂ ਉਹ ਮੁੰਡਾ ਆਇਆ, ਕਿਵੇਂ ਕੀ ਹੋਇਆ, ਅੱਜ ਤੱਕ ਦੇਸ਼ ਹਨੇਰੇ 'ਚ ਹੈ ਇੰਨੇ ਸਾਲਾਂ ਬਾਅਦ।
ਆਹ ਜਿਹੜਾ ਹੁਣ ਪਹਿਲਗਾਮ ਹੋਇਆ ਹੈ, ਇਸ ਪਹਿਲਗਾਮ ਦੇ ਵਿੱਚ ਵੀ ਜਿਹੜਾ ਹੈ ਅੱਜ ਚੌਵੀ ਪੱਚੀ ਦਿਨਾਂ ਤੋਂ ਬਾਅਦ ਵੀ ਕਿਸੇ ਨੂੰ ਕੋਈ ਉਹ ਨਹੀਂ ਵੀ ਕਿਸੇ ਦੀ ਪੁੱਛਗਿੱਛ ਹੋ ਰਹੀ ਹੈ, ਕੋਈ ਬੰਦੇ ਫੜੇ ਜਾ ਰਹੇ ਹੈ। ਊਂ ਫੜ ਕੇ ਮਾੜਾ ਜਿਹੀ ਖਬਰ ਆਈ ਸੀ ਇੱਕ ਦਿਨ, ਪਰ ਗੰਭੀਰ ਤੌਰ ਤੇ ਵੀ ਕੋਈ ਬੰਦੇ ਅਜਿਹਿਆਂ ਤੱਕ ਸਰਕਾਰ ਪਹੁੰਚੀ ਹੈ, ਸਾਡੀਆਂ ਏਜੰਸੀਆਂ ਪਹੁੰਚੀਆਂ ਨੇ, ਸਾਡੀਆਂ ਸੂਹੀਆ ਕੰਮ ਏਜੰਸੀਆਂ ਨੇ ਕੋਈ ਕੰਮ ਕੀਤਾ ਹੈ, ਕੱਖ ਨਹੀਂ ਆ। ਕਿੱਥੋਂ ਆਏ, ਕਿਵੇਂ ਆਏ, ਕਿਹੜੇ ਰਾਹ ਆਏ, ਕੀ ਹੋਇਆ, ਕਿਸੇ ਨੂੰ ਕੁਛ ਪਤਾ ਨਹੀਂ। ਪਰ ਜਿਹੜਾ ਕੋਈ ਮੇਰੇ ਵਰਗਾ ਜਾਂ ਕੋਈ ਹੋਰ ਸਾਡੇ ਇੰਡੀਪੈਂਡੈਂਟ ਪੱਤਰਕਾਰ, ਚੈਨਲ ਦੂਜੇ, ਉਹ ਜਿਹੜੇ ਬੋਲਦੇ ਲਿਖਦੇ ਹੈ, ਇਹਨਾਂ ਗੱਲਾਂ ਤੇ ਸਵਾਲ ਕਰਦੇ ਹੈ, ਉਹਨਾਂ ਨੂੰ ਚੱਕ ਕੇ ਉਹਨਾਂ ਤੇ ਈਡੀ ਦੇ ਛਾਪਾ, ਕੋਈ ਵੀਹ ਪੱਚੀ ਸਾਲ ਪੁਰਾਣਾ ਕੇਸ ਕੱਢ ਕੇ ਈਡੀ ਦਾ ਛਾਪਾ ਮਾਰ ਕੇ ਵੀ ਤੂੰ ਕਿਵੇਂ ਬੋਲੇਗਾ, ਤੈਨੂੰ ਤਾਂ ਅਸੀਂ ਇਹ ਬੰਦ ਕਰ ਦਿਆਂਗੇ। ਸੋ ਇਹ ਆਵਾਜ਼ ਬੰਦ ਕਰਨ ਦਾ ਜਿਹੜਾ ਸਿਲਸਿਲਾ ਇਹ ਬੰਦ ਹੋਣਾ ਚਾਹੀਦਾ। ਦੋਸਤੋ, ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਮਜੀਠੇ 'ਚ ਨਕਲੀ ਸ਼ਰਾਬ ਦੇ ਕੰਮ ਦੇ ਵਿੱਚ ਬੰਦੇ ਮਾਰੇ ਗਏ। ਬਹੁਤ ਮਾੜੀ ਗੱਲ, ਸਾਨੂੰ ਸਾਰੇ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਹੈ। ਤੇ ਭਗਵੰਤ ਮਾਨ ਸਰਕਾਰ ਜਾਂ ਪਿਛਲੀਆਂ ਸਰਕਾਰਾਂ ਵੀ ਇੱਕ ਨੀਤੀ ਬਣਾਉਣੀ ਚਾਹੀਦੀ ਹੈ ਵੀ ਅਜਿਹੀਆਂ ਜਿਹੜੀਆਂ ਗੱਲਾਂ ਨੇ ਜਾਂ ਐਕਸੀਡੈਂਟ ਹੋ ਗਿਆ ਜਾਂ ਬਾਕੀ ਚੀਜ਼ਾਂ ਨੇ, ਉਹਦੇ ਬਾਰੇ 'ਚ ਇੱਕ ਪੱਕੀ ਠੱਕੀ ਨੀਤੀ ਹੋਵੇ ਵੀ ਉਹਨਾਂ ਦਾ ਅਸੀਂ ਕੀ ਉਹਨਾਂ ਨੂੰ ਦੇਣਾ ਲੈਣਾ ਹੈ। ਆਪਣੀ ਮਰਜ਼ੀ ਹੈ, ਜਦੋਂ ਮਰਜ਼ੀ ਜਿੰਨਾ ਮਰਜ਼ੀ ਦੇ ਦਿੰਦੇ ਆ, ਜਿਹਨੂੰ ਮਰਜ਼ੀ ਦੇ ਦਿੰਦੇ ਆ। ਹੁਣ ਇੱਕ ਬਹਿਸ ਚੱਲ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਵੀ ਕੀ ਇਸ ਤਰ੍ਹਾਂ ਦੀ ਨਜਾਇਜ਼ ਸ਼ਰਾਬ ਪੀਣ ਵਾਲਿਆਂ ਦੇ ਪਰਿਵਾਰਾਂ ਨੂੰ ਦਸ ਲੱਖ ਦੇਣਾ ਜਾਇਜ਼ ਹੈ? ਦੂਜੇ ਬੰਨੇ ਹੈ ਵੀ ਜੇ ਫਿਰ ਦੂਜੇ ਵੀ ਜਿਹੜੇ ਹਾਦਸੇ ਹੁੰਦੇ ਆ ਉਹਨਾਂ 'ਚ ਵੀ ਕਿਸ ਤਰ੍ਹਾਂ ਕੀ ਹੈ। ਅਸੀਂ ਸਮਝਦੇ ਹਾਂ ਕਿ ਵੀ ਅਜਿਹੇ ਕੰਮਾਂ ਦੇ ਵਿੱਚ ਇੱਕ ਪੱਕੀ ਠੱਕੀ ਜਿਹਦੇ ਉੱਤੇ ਬਹੁਤ ਬਹਿਸ ਹੋਵੇ ਨਿੱਠ ਕੇ ਇੱਕ ਨੀਤੀ ਬਣਾਉਣ ਦੀ ਲੋੜ ਹੈ। ਹੁਣ ਇੱਕ ਵੱਡਾ ਸਵਾਲ ਇਹ ਉੱਭਰ ਰਿਹਾ ਹੈ ਵੀ ਇੱਕ ਲੇਡੀ ਜਿਹੜੀ ਕਿ ਉਹ ਨਜਾਇਜ਼ ਸ਼ਰਾਬ ਦਾ ਧੰਦਾ ਕਰਦੀ ਹੈ, ਉਹਦੇ ਘਰ ਵਾਲਾ ਵੀ ਇਹ ਸ਼ਰਾਬ ਪੀ ਕੇ ਮਰ ਗਿਆ। ਉਹਦੇ ਘਰ ਵਾਲੇ ਦੇ ਸ਼ਰਾਬ ਪੀਣ ਕਰਕੇ ਉਹਨੂੰ ਵੀ ਦਸ ਲੱਖ ਮਿਲ ਗਿਆ। ਇੱਕ ਤਾਂ ਉਹ ਨਜਾਇਜ਼ ਧੰਦਾ ਕਰ ਰਹੀ ਹੈ ਪਹਿਲਾਂ ਹੀ, ਇੱਕ ਉਹਨੂੰ ਦਸ ਲੱਖ ਉਹਦੇ ਘਰ ਵਾਲੇ ਦੇ ਮਰਨ ਦਾ ਹੋਰ ਮਿਲ ਗਿਆ। ਇੱਕ ਬੰਨੇ ਦੂਜਾ ਵੀ ਜੋ ਠੀਕ ਆ, ਉਹਨੂੰ ਲੱਤ ਲੱਗੀ ਆ, ਪੀ ਲਈ ਉਹਨੇ ਤੇ ਉਹ ਮਰ ਗਿਆ, ਉਹਦੇ ਜਵਾਕ ਰੁਲ ਰਹੇ ਆ। ਹੁਣ ਇਹਨਾਂ ਦੋਏ ਗੱਲਾਂ ਨੂੰ ਇੱਕ ਪ੍ਰੋਫਿਟ ਲਈ ਇਹ ਕੰਮ ਕਰ ਰਿਹਾ, ਇੱਕ ਆਪਣੀ ਆਦਤ ਲਈ ਕਰ ਰਿਹਾ। ਆਦਤਾਂ ਦੇ ਬਹੁਤ ਸਾਰੇ ਜਿਹੜੇ ਸਮਾਜਿਕ ਮਨੋਵਿਗਿਆਨਕ ਫੈਕਟਰ ਨੇਗੇ, ਉਹਨਾਂ ਨੂੰ ਧਿਆਨ 'ਚ ਰੱਖਣ ਦੀ ਸਾਨੂੰ ਲੋੜ ਹੈਗੀ ਹੈ। ਸੋ ਇੱਕ ਦੇ ਚੁੱਲ੍ਹੇ ਦੀ ਰੋਟੀ, ਇੱਕ ਦੇ ਚੁੱਲ੍ਹੇ ਦੀ ਅੱਗ ਬੁਝ ਗਈ ਤੇ ਦੂਜੇ ਪਾਸੇ ਪ੍ਰੋਫਿਟ ਹੋ ਰਿਹਾ ਤੇ ਉਹਨੂੰ ਪੈਸੇ ਦਿੱਤੇ ਜਾ ਰਹੇ ਹੈ। ਇਹ ਗਧਾ ਘੋੜਾ ਇੱਕ ਨਹੀਂ ਹੋਣਾ ਚਾਹੀਦਾ, ਇਹਦੇ ਤੇ ਸੋਚ ਕੇ ਕੇਸ ਟੂ ਕੇਸ ਫੈਸਲੇ ਲੈਣ ਦੀ ਲੋੜ ਹੈ ਜਾਂ ਇੱਕ ਨੀਤੀ ਦੇ ਤਹਿਤ ਹੋਣਾ ਚਾਹੀਦਾ ਹੈ। ਲਾਸਟ ਗੱਲ ਦੋਸਤੋ, ਅਸੀਂ ਜੈਵਲਨ ਥਰੋਅਰ ਕੱਲ੍ਹ ਸਾਡੇ ਨੀਰਜ ਚੋਪੜਾ ਜੀ, ਉਹਨਾਂ ਦੀ ਇੱਛਾ ਸੀ ਵੀ ਮੈਂ ਨੱਬੇ ਮੀਟਰ ਤੋਂ ਵੱਧ ਪਾਰ ਕਰਾਂ। ਕੱਲ੍ਹ ਉਹ ਡਾਇਮੰਡ ਲੀਗ ਦੇ ਵਿੱਚ ਨੱਬੇ ਮੀਟਰ ਤੇਈ ਸੈਂਟੀਮੀਟਰ ਜੈਵਲਿਨ ਸੁੱਟ ਕੇ ਦੂਜੇ ਨੰਬਰ ਤੇ ਆਏ ਹੈ। ਪਹਿਲੇ ਨੰਬਰ ਤੇ ਜਰਮਨੀ ਦਾ ਜੂਲੀਅਨ ਜੂਲੀਅਨ ਫੈਬਰ ਆਇਆ ਵੈਬਰ ਆਇਆ, ਉਹਨੇ ਇਕਾਨਵੇਂ ਮੀਟਰ ਤੇ ਛੇ ਸੈਂਟੀਮੀਟਰ ਜੈਵਲਿਨ ਸੁੱਟਿਆ ਤੇ ਇਹਨੇ ਉਹਨੂੰ ਮੁਬਾਰਕਾਂ ਦਿੰਦਿਆਂ ਹੋਇਆਂ ਕਿਹਾ, ਮੈਨੂੰ ਉਨੀ ਖੁਸ਼ੀ ਇਹ ਹੈ ਕਿ ਵੀ ਮੈਂ ਜਿਹੜੀ ਮੇਰੇ ਮਨ ਦੀ ਇੱਛਾ ਸੀ ਮੈਂ ਡੱਬੇ ਪਾਰ ਕਰਾਂ, ਉਹ ਪੂਰੀ ਹੋਈ ਹੈ। ਦੂਜੀ ਬੰਨੇ ਮੈਂ ਇਸ ਨੂੰ ਇਹਦੇ ਪਹਿਲੇ ਨੰਬਰ ਤੇ ਆਉਣ ਤੇ ਵੀ ਓਨਾ ਹੀ ਖੁਸ਼ ਹਾਂ। ਅਸੀਂ ਉਸ ਦੀ ਇਸ ਜਿਹੜੀ ਖੇਡ ਭਾਵਨਾ ਉਹਦੀ ਤਾਰੀਫ ਕਰਦੇ ਹਾਂ ਤੇ ਉਹਨੂੰ ਮੁਬਾਰਕਬਾਦ ਦਿੰਦੇ ਹਾਂ। Ajj Di Gall ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।